ਅਸੀਂ ਸੋਚਿਆ ਕਿ ਫਿਰ ਕਿਉਂ ਨਾ ਟਰੰਪ ਨੂੰ ਹੀ ਮਿਲ ਲਿਆ ਜਾਵੇ। ਅਸੀਂ ਆਪਣੇ ਸੂਤਰਾਂ ਰਾਹੀਂ ਟਰੰਪ ਨਾਲ ਸੰਪਰਕ ਕੀਤਾ ਤੇ ਵਾਈਟ ਹਾਊਸ ਵਿੱਚ ਉਸ ਨੂੰ ਮਿਲੇ। ਟਰੰਪ ਕਹਿਣ ਲੱਗਿਆ, ਮਿਸਟਰ ਸਿੰਘ, ਜਿਵੇਂ ਡੇਰਾ ਪ੍ਰੇਮੀਆਂ ਦਾ ਬਾਬਾ ਰਾਮ ਰਹੀਮ ਹੈ ਤੇ ਅਕਾਲੀਆਂ ਦਾ ਬਾਬਾ ਸੁਖਬੀਰ ਬਾਦਲ ਹੈ, ਉਵੇਂ ਜਿਵੇਂ ਤੁਹਾਡੀ ਕੇਂਦਰ ਸਰਕਾਰ ਦਾ ਬਾਬਾ ਮੈਂ ਆ, ਬਾਬਾ ਟਰੰਪ। ਟਰੰਪ ਕਹਿੰਦਾ, ਬਸ ਇੰਨੀ ਕੁ ਗੱਲ ਹੈ, ਜਾਓ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਗਿਆ। ਅਸੀਂ ਕਿਹਾ, ਸਰ, ਮੋਦੀ ਨੂੰ ਤਾਂ ਤੁਸੀਂ ਕਹੋ। ਕਹਿੰਦਾ, ਮੋਦੀ ਨੂੰ ਕਹਿਣ ਦੀ ਕੀ ਜ਼ਰੂਰਤ ਹੈ? ਜਦੋਂ ਮੈਂ ਕਹਿਤਾ ਤੇ ਚੋਣਾਂ ਦਾ ਐਲਾਨ ਹੋ ਗਿਆ ਸਮਝੋ, ਜਾਓ ਤੁਸੀਂ ਤਿਆਰੀ ਕਰੋ। ਅਸੀਂ ਚਾਹ ਪਾਣੀ ਪੀ ਕੇ ਵਾਈਟ ਹਾਊਸ ਚੋਂ ਨਿਕਲੇ ਤੇ ਆਪਣੇ ਅਮਰੀਕਾ ਵਾਲੇ ਦੋਸਤ ਤੋਂ ਵਿਦਾ ਲਈ ਤੇ ਏਅਰਪੋਰਟ ਨੂੰ ਚੱਲ ਗਏ। ਬਾਈ ਦਾ ਵੇ, ਜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਵੀ ਜਾਂਦਾ ਹੈ ਤਾਂ ਕੀ ਪੰਥਕ ਧਿਰਾਂ ਬਾਦਲ ਕਿਆਂ ਨੂੰ ਚੋਣਾਂ 'ਚ ਮਾਤ ਦੇ ਸਕਣਗੀਆਂ? ਆਪੋ ਆਪਣੀਆਂ ਘਾਟਾਂ ਜਿੰਨੀ ਦੇਰ ਅਸੀਂ ਇਕੱਠੇ ਬੈਠ ਕੇ ਦੂਰ ਨਹੀਂ ਕਰਾਂਗੇ, ਪੰਥਕ ਸੰਕਟ ਦਾ ਹੱਲ ਨਹੀਂ ਹੋ ਸਕਦਾ, ਨਾ ਹੀ ਪੰਜਾਬ ਦੀ ਰਾਖੀ ਹੋ ਸਕੂਗੀ, ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਬਹਾਲ ਹੋ ਸਕੂਗੀ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e Qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਕੀ ਪੰਥਕ ਸੰਕਟ ਦੇ ਹੱਲ ਲਈ ਹੁਣ ਪੰਥਕ ਧਿਰਾਂ ਨੂੰ ਵੀ ਟਰੰਪ ਕੋਲ ਜਾਣਾ ਪਏਗਾ? ਕਿਉਂਕਿ ਪੰਥਕ ਸੰਕਟ ਦਾ ਹੱਲ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਏ ਬਿਨਾਂ ਨਹੀਂ ਹੋ ਸਕਦਾ ਤੇ ਚੋਣਾਂ ਕਰਾਉਣੀਆਂ ਨੇ ਕੇਂਦਰ ਨੇ, ਤੇ ਕੇਂਦਰ ਨੂੰ ਟਰੰਪ ਤੋਂ ਬਿਨਾਂ ਹੋਰ ਕੌਣ ਕਹਿ ਸਕਦਾ ਹੈ? ਇਸ ਵੇਲੇ ਦੁਨੀਆ 'ਚ ਸਿਰਫ ਟਰੰਪ ਦੀ ਹੀ ਸਰਦਾਰੀ ਹੈ। ਬਾਈ ਦਾ ਵੇ, ਜੇ ਟਰੰਪ ਦੇ ਕਹੇ ਤੋਂ ਚੋਣਾਂ ਹੋ ਵੀ ਗਈਆਂ, ਕੀ ਫਿਰ ਪੰਥਕ ਸੰਕਟ ਦਾ ਹੱਲ ਹੋ ਸਕਦਾ ਹੈ? ਸ਼ਾਇਦ ਨਹੀਂ, ਕਿਉਂਕਿ ਸਮੁੱਚਾ ਪੰਥ ਸੰਕਟ ਦਾ ਹੱਲ ਤਾਂ ਚਾਹੁੰਦਾ ਹੈ, ਪਰ ਸਾਰਾ ਪੰਥ 12 ਮਿਸਲਾਂ ਦੇ ਵਿੱਚ ਵੰਡਿਆ ਪਿਆ ਹੈ ਤੇ ਜੋ ਬਾਦਲ ਟੋਲਾ ਹੈ ਉਹ ਇੱਕ ਮੁੱਠ ਹੈ। ਇਸ ਕਰਕੇ 12 ਮਿਸਲਾਂ ਜਿੰਨੀ ਦੇਰ ਇਕੱਠੀਆਂ ਨਹੀਂ ਹੁੰਦੀਆਂ, ਇਹ ਬਾਦਲ ਕਿਆਂ ਦਾ ਬਾਲ ਵੀ ਵਿੰਗਾ ਨਹੀਂ ਕਰ ਸਕਦੀਆਂ ਤੇ ਜਿੰਨੇ ਮਰਜ਼ੀ ਯਤਨ ਕਰੀ ਜਾਣ, ਪੰਥਕ ਸੰਕਟ ਦਾ ਹੱਲ ਹੋ ਹੀ ਨਹੀਂ ਸਕਦਾ। ਤਾਂ ਕੀ ਫਿਰ ਪੰਥਕ ਏਕਤਾ ਕਰਵਾਉਣ ਲਈ ਵੀ ਟਰੰਪ ਕੋਲੇ ਜਾਣਾ ਪਏਗਾ?
ਅਸੀਂ ਸੋਚਿਆ ਕਿ ਫਿਰ ਕਿਉਂ ਨਾ ਟਰੰਪ ਨੂੰ ਹੀ ਮਿਲ ਲਿਆ ਜਾਵੇ। ਅਸੀਂ ਆਪਣੇ ਸੂਤਰਾਂ ਰਾਹੀਂ ਟਰੰਪ ਨਾਲ ਸੰਪਰਕ ਕੀਤਾ ਤੇ ਵਾਈਟ ਹਾਊਸ ਵਿੱਚ ਉਸ ਨੂੰ ਮਿਲੇ। ਟਰੰਪ ਕਹਿਣ ਲੱਗਿਆ, ਮਿਸਟਰ ਸਿੰਘ, ਜਿਵੇਂ ਡੇਰਾ ਪ੍ਰੇਮੀਆਂ ਦਾ ਬਾਬਾ ਰਾਮ ਰਹੀਮ ਹੈ ਤੇ ਅਕਾਲੀਆਂ ਦਾ ਬਾਬਾ ਸੁਖਬੀਰ ਬਾਦਲ ਹੈ, ਉਵੇਂ ਜਿਵੇਂ ਤੁਹਾਡੀ ਕੇਂਦਰ ਸਰਕਾਰ ਦਾ ਬਾਬਾ ਮੈਂ ਆ ਬਾਬਾ ਟਰੰਪ। ਦੱਸੋ ਤੁਸੀਂ ਕੀ ਚਾਹੁੰਦੇ ਹੋ? ਅਸੀਂ ਕਿਹਾ ਜੀ, ਤੁਸੀਂ ਜੇ ਕਸ਼ਮੀਰ ਦਾ ਮਸਲਾ ਹੱਲ ਕਰ ਸਕਦੇ ਹੋ ਤਾਂ ਸਾਡਾ ਤਾਂ ਮਸਲਾ ਹੀ ਬਹੁਤ ਛੋਟਾ ਜਿਹਾ ਹੈ। ਦੱਸੋ ਕਿ ਉਹ ਕੀ ਹੈ? ਅਸੀਂ ਕਿਹਾ ਜੀ, 11 ਸਾਲ ਹੋ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ ਤੇ ਇਹ ਤੇ ਇੱਕੋ ਹੀ ਪਰਿਵਾਰ ਕਾਬਜ਼ ਹੈ, ਉਹ ਚੋਣਾਂ ਨਹੀਂ ਹੋਣ ਦੇ ਰਿਹਾ ਕਿਉਂਕਿ ਉਹਨਾਂ ਦੀ ਸੈਂਟਰ ਨਾਲ ਬਣਦੀ ਹੈ ਤੇ ਸੈਂਟਰ ਉਹਨਾਂ ਦੇ ਕਹੇ ਕਹਾਏ ਚੋਣਾਂ ਨਹੀਂ ਕਰਵਾ ਰਿਹਾ ਤੇ ਸਾਡਾ ਪੰਥਕ ਸੰਕਟ ਹੈ ਉਹ ਦਿਨੋਂ ਦਿਨ ਗਹਿਰਾ ਹੁੰਦਾ ਜਾ ਰਿਹਾ। ਟਰੰਪ ਕਹਿੰਦਾ, ਬਸ ਇੰਨੀ ਕੁ ਗੱਲ ਹੈ, ਜਾਓ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਗਿਆ। ਅਸੀਂ ਕਿਹਾ, ਸਰ, ਮੋਦੀ ਨੂੰ ਤਾਂ ਤੁਸੀਂ ਕਹੋ। ਕਹਿੰਦਾ, ਮੋਦੀ ਨੂੰ ਕਹਿਣ ਦੀ ਕੀ ਜ਼ਰੂਰਤ ਹੈ, ਜਦੋਂ ਮੈਂ ਕਹਿਤਾ ਤੇ ਚੋਣਾਂ ਦਾ ਐਲਾਨ ਹੋ ਗਿਆ ਸਮਝੋ, ਜਾਓ ਤੁਸੀਂ ਤਿਆਰੀ ਕਰੋ। ਅਸੀਂ ਚਾਹ ਪਾਣੀ ਪੀ ਕੇ ਵਾਈਟ ਹਾਊਸ ਚੋਂ ਨਿਕਲੇ ਤੇ ਆਪਣੇ ਅਮਰੀਕਾ ਵਾਲੇ ਦੋਸਤ ਤੋਂ ਵਿਦਾ ਲਈ ਤੇ ਏਅਰਪੋਰਟ ਨੂੰ ਚੱਲ ਪਿਆ। ਉੱਠੋ ਭਾਈ, ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਇਸ਼ਨਾਨ ਕਰੋ, ਰੱਬ ਦਾ ਨਾਂ ਲਓ, ਅੱਜ ਜੇਠ ਦੀ ਸੰਗਰਾਂਦ ਹੈ, ਇਸ਼ਨਾਨ ਧਿਆਨ ਕਰਕੇ ਗੁਰਦੁਆਰਾ ਸਾਹਿਬ ਪਹੁੰਚੋ ਤੇ ਆਪਣਾ ਜੀਵਨ ਸਫਲ ਕਰੋ। ਹੈਂ, ਮੈਂ ਇੱਕਦਮ ਬੁੜਕਿਆ। ਮੈਂ ਸੋਚਿਆ ਕਿ ਇਹ ਤਾਂ ਸਾਡੇ ਗੁਰਦੁਆਰੇ ਵਾਲੇ ਬਾਬਾ ਜੀ ਦੀ ਆਵਾਜ਼ ਹੈ। ਜਦੋਂ ਮੈਂ ਇੱਧਰ ਉੱਧਰ ਅੱਖਾਂ ਮਲ ਕੇ ਖੋਲ੍ਹਿਆ ਤਾਂ ਮੈਂ ਆਪਣੇ ਕਮਰੇ 'ਚ ਸੁੱਤਾ ਪਿਆ ਸੀ। ਮੈਂ ਸੋਚਿਆ ਕਿ ਮੈਂ, ਟਰੰਪ ਤੇ ਵਾਈਟ ਹਾਊਸ, ਇਹ ਕਿਵੇਂ ਹੋ ਗਿਆ? ਮੈਂ ਆਪਣੇ ਦਿਮਾਗ ਤੇ ਜ਼ੋਰ ਦਿੱਤਾ ਕਿ ਰਾਤੀ ਸ਼੍ਰੋਮਣੀ ਕਮੇਟੀ ਬਾਰੇ ਗੱਲਾਂ ਕਰਦੇ ਕਰਦੇ ਸੌਂ ਗਏ ਤੇ ਰਾਤ ਨੂੰ ਉਹਦੇ ਬਾਰੇ ਹੀ ਸੁਪਨਾ ਆ ਗਿਆ। ਭਾਵੇਂ ਇਹ ਸੁਪਨਾ ਸੀ, ਬਾਈ ਦਾ ਵੇ, ਜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਵੀ ਜਾਂਦਾ ਹੈ ਤਾਂ ਕੀ ਪੰਥਕ ਧਿਰਾਂ ਬਾਦਲ ਕਿਆਂ ਨੂੰ ਚੋਣਾਂ 'ਚ ਮਾਤ ਦੇ ਸਕਣਗੀਆਂ? ਸ਼ਾਇਦ ਨਹੀਂ। ਕਿਉਂ? ਕਿਉਂਕਿ ਬੇਸ਼ੱਕ ਪੰਥਕ ਸੰਕਟ ਦਾ ਹੱਲ ਕਰਨ ਲਈ ਸਾਰੀਆਂ ਪੰਥਕ ਧਿਰਾਂ ਸਿਰ ਤੋੜ ਯਤਨ ਕਰ ਰਹੀਆਂ ਨੇ, ਪਰ ਆਪੋ ਆਪਣੇ ਢੰਗਾਂ ਨਾਲ, ਆਪੋ ਆਪਣੀ ਬੁੱਧੀ ਨਾਲ।
ਆਪੋ ਆਪਣੀ ਡਫਲੀ ਹੀ ਖੜਕਾਈ ਜਾ ਰਹੀਆਂ ਨੇ, ਪਰ ਇਹ ਨਹੀਂ ਸੋਚ ਰਹੀਆਂ ਕਿ ਅਸੀਂ ਬਾਦਲਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਹਾਂ। ਬੇਸ਼ੱਕ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਸਾਬਕਾ jathedar ਸ਼੍ਰੀ ਅਕਾਲ ਤਖਤ ਸਾਹਿਬ, ਹਜ਼ੂਰੀ ਰਾਗੀ ਸਾਬਕਾ ਭਾਈ ਬਲਦੇਵ ਸਿੰਘ ਜੀ ਵਡਾਲਾ, ਪੰਜ ਮੈਂਬਰੀ ਕਮੇਟੀ, ਸਾਬਕਾ jathedar singhsahib Giani Harpreet Singh, ਸਾਬਕਾ jathedar singhsahib Giani Kewal Singh, ਸਾਬਕਾ jathedar professor Manjeet Singh, ਸਾਰੇ ਆਪਣੇ ਸਿਰ ਤੋੜ ਯਤਨ ਕਰ ਰਹੇ ਨੇ। ਇਹਨਾਂ ਤੋਂ ਇਲਾਵਾ ਵਾਰਸ ਪੰਜਾਬ ਦੇ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ ਦੇ ਦਲ ਨੂੰ ਛੱਡ ਕੇ ਹੋਰ ਕਿੰਨੇ ਹੀ ਛੋਟੇ-ਮੋਟੇ ਅਕਾਲੀ ਦਲ ਨੇ ਜਿਹੜੇ ਕਿ ਸ਼੍ਰੋਮਣੀ ਕਮੇਟੀ ਤੇ ਕਾਬਜ਼ ਬਾਦਲਾਂ ਨੂੰ ਲਾਂਭੇ ਕਰਨਾ ਚਾਹੁੰਦੇ ਨੇ, ਪਰ ਆਪੋ ਆਪਣੇ ਢੰਗਾਂ ਨਾਲ। ਇੱਕ ਨਹੀਂ ਹੋ ਸਕਦੇ। ਇੱਕ ਇਸ ਕਰਕੇ ਨਹੀਂ ਹੋ ਸਕਦੇ ਕਿਉਂਕਿ ਇਹਨਾਂ ਦੀ ਹਉਮੈ ਨੂੰ ਪੱਠੇ ਨਹੀਂ ਪੈਂਦੇ। ਮੈਂ ਦਾਅਵਾ ਕਰ ਸਕਦਾ ਕਿ ਜੇ ਸਾਰੀਆਂ ਹੀ ਪੰਥਕ ਧਿਰਾਂ ਆਪੋ ਆਪਣੇ ਮਤਭੇਦ ਭੁਲਾ ਕੇ ਇੱਕ ਹੋ ਜਾਣ, ਫੈਸਲਾ ਕਰ ਲੈਣ ਕਿ ਜਿੰਨੀਆਂ ਸਾਡੀਆਂ ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ ਨੇ ਉਹਨਾਂ ਨੂੰ ਅਸੀਂ ਆਜ਼ਾਦ ਕਰਾ ਕੇ ਹੀ ਦਮ ਲਵਾਂਗੇ, ਓਨੀ ਦੇਰ ਅਸੀਂ ਗੁਰੂ ਦੇ ਸਿੱਖ ਵੀ ਨਹੀਂ ਕਹਾਵਾਂਗੇ। ਤੇ ਪ੍ਰਣ ਕਰਨ ਕਿ ਅਸੀਂ ਇੱਕ ਹੋ ਕੇ ਭਾਵੇਂ ਸਾਡੇ ਕਿੰਨੇ ਵੀ ਮਤਭੇਦ ਨੇ, ਅਸੀਂ ਉਹਨਾਂ ਨੂੰ ਮਾਤ ਦੇਣੀ ਹੀ ਦੇਣੀ ਹੈ। ਸਭ ਤੋਂ ਜ਼ਰੂਰੀ ਇਹ ਕਿ ਉਹਨਾਂ ਨੂੰ ਗੁਰਬਾਣੀ ਦੀ ਇੱਕ ਪਾਵਨ ਤੁਕ ਤੇ ਟੇਕ ਰੱਖਣੀ ਚਾਹੀਦੀ ਹੈ, ਜੋ ਸਪਸ਼ਟ ਕਰਦੀ ਹੈ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਜੋ ਇਹ ਦੁਬਿਧਾ 'ਚ ਪਏ ਹੋਏ ਨੇ ਸਾਰੇ, ਇਹ ਸਾਰੀ ਦੁਬਿਧਾ ਖਤਮ ਕਰਕੇ ਇੱਕ ਹੋਣ, ਅਕਾਲ ਤਖਤ ਸਾਹਿਬ ਤੇ ਬੈਠ ਕੇ ਇਹ ਕਸਮਾਂ ਖਾ ਲੈਣ ਕਿ ਅਸੀਂ ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ ਦੀ ਰਾਖੀ ਕਰਨੀ ਹੈ, ਪੰਥ ਦੀ ਚੜ੍ਹਦੀ ਕਲਾ ਕਰਨੀ ਹੈ। ਤੇ ਜੋ ਸੱਚਮੁੱਚ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੀ ਨਵੀਂ ਭਰਤੀ ਦੇ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹਨ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਪੰਥਕ ਸੰਕਟ ਦੇ ਹੱਲ ਲਈ ਇੱਕ ਹੋ ਜਾਈਏ। ਇਹ ਦੁਸ਼ਟਾਂ ਨੂੰ ਲਾਂਭੇ ਕਰੀਏ, ਅਕਾਲ ਤਖਤ ਦੇ ਵੈਰੀਆਂ ਨੂੰ, ਅਕਾਲ ਤਖਤ ਦੇ ਭਗੌੜਿਆਂ ਨੂੰ ਲਾਂਭੇ ਕਰੀਏ। ਫੇਰ ਭਾਵੇਂ ਅਸੀਂ ਇੱਕ ਦੂਜੇ ਨੂੰ ਨੁਕਸ ਕੱਢੀ ਜਾਈਏ ਵੀ ਤੇਰੇ 'ਚ ਆਹ ਘੱਟ, ਤੇਰੇ 'ਚ ਆਹ ਘੱਟ ਹੈ, ਆਪੋ ਆਪਣੀਆਂ ਘਾਟਾਂ ਜਿੰਨੀ ਦੇਰ ਅਸੀਂ ਇਕੱਠੇ ਬੈਠ ਕੇ ਦੂਰ ਨਹੀਂ ਕਰਾਂਗੇ, ਪੰਥਕ ਸੰਕਟ ਦਾ ਹੱਲ ਨਹੀਂ ਹੋ ਸਕਦਾ, ਨਾ ਹੀ ਪੰਜਾਬ ਦੀ ਰਾਖੀ ਹੋ ਸਕੂਗੀ, ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਬਹਾਲ ਹੋ ਸਕੂਗੀ। ਨਹੀਂ ਤਾਂ ਉਨੀ ਦੇਰ ਸ੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਇਹ ਲੋਕ ਢਾਹ ਲਾਉਂਦੇ ਹੀ ਰਹਿਣਗੇ। ਅਸੀਂ ਵੀ ਸਾਰੀਆਂ ਪੰਥਕ ਧਿਰਾਂ ਉਨੀਆਂ ਹੀ ਦੋਸ਼ੀ ਹੋਣਗੀਆਂ ਜੇ ਉਹ ਇਹਨਾਂ ਭਗੌੜਿਆਂ ਨੂੰ ਮਾਤ ਦੇਣ ਲਈ ਇੱਕ ਨਹੀਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।